ਅਸੀਂ ਬਣਾਵਾਂਗੇ ਅੱਜ ਲੌਕੀ ਜਾਂ ਘੀਆ ਕੱਦੂ ਦੀ ਸਪੈਸ਼ਲ ਸਬਜ਼ੀ, ਜਿਸ ਨੂੰ ਅਸੀਂ ਸ਼ਾਹੀ ਸਟਾਈਲ ਨਾਲ ਬਣਾਵਾਂਗੇ। ਅਗਰ ਤੁਹਾਡੇ ਬੱਚੇ ਨਹੀਂ ਖਾਂਦੇ ਨੇ ਤਾਂ ਤੁਸੀਂ ਇੱਕ ਵਾਰ ਇਸ ਨੂੰ ਬਣਾ ਕੇ ਦੇਖਣਾ, ਬੱਚੇ ਜ਼ਰੂਰ ਇਸ ਨੂੰ ਖਾਣਗੇ ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਤੁਸੀਂ ਪਨੀਰ ਖਾਣਾ ਵੀ ਭੁੱਲ ਜਾਓਗੇ। ਇਹ ਲੌਕੀ ਕੱਦੂ ਦੀ ਜੋ ਸਬਜ਼ੀ ਹੈ ਬਹੁਤ ਜ਼ਿਆਦਾ ਟੇਸਟੀ ਹੈ। ਤੁਸੀਂ ਇਸ ਨੂੰ ਲੌਕੀ ਨਾਲ ਵੀ ਬਣਾ ਸਕਦੇ ਹੋ ਤੇ ਘੀਆ ਕੱਦੂ ਨਾਲ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਅਲੱਗ ਰੈਸਪੀ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਸੀਂ ਆਉਣ ਵਾਲੀ ਮੇਰੀ ਸਾਰੀ ਵੀਡੀਓਜ਼ ਨੂੰ ਦੇਖ ਸਕੋ।
ਕੱਦੂ ਦੀ ਸਪੈਸ਼ਲ ਸ਼ਾਹੀ ਸਬਜ਼ੀ ਬਣਾਉਣ ਦੇ ਲਈ ਮੈਂ ਪੰਜ ਛੇ ਗੋਲ ਵਾਲੇ ਘੀਆ ਕੱਦੂ ਲਏ ਨੇ। ਤੁਸੀਂ ਲੌਕੀ ਵੀ ਲੈ ਸਕਦੇ ਹੋ ਜੋ ਲੰਬੀ ਵਾਲੀ ਹੈ, ਕਿਸੇ ਨਾਲ ਵੀ ਇਹ ਰੈਸਪੀ ਅਸੀਂ ਬਣਾ ਸਕਦੇ ਹਾਂ, ਲੌਕੀ ਜਾਂ ਕੱਦੂ ਦੇ ਨਾਲ। ਉਸ ਤੋਂ ਬਾਅਦ ਅਸੀਂ ਜੋ ਇਹਦੀਆਂ ਸਾਈਡਸ ਨੇ ਇਹਨਾਂ ਨੂੰ ਉਤਾਰ ਲਵਾਂਗੇ ਅੱਛੀ ਤਰ੍ਹਾਂ ਦੇ ਚਾਕੂ ਦੇ ਨਾਲ, ਤੇ ਉਸ ਤੋਂ ਬਾਅਦ ਪੀਲਰ ਦੇ ਨਾਲ ਅਸੀਂ ਜੋ ਇਹਦੇ ਛਿਲਕੇ ਨੇ ਉਹਨਾਂ ਨੂੰ ਹਟਾ ਲਵਾਂਗੇ ਤੇ ਸਾਰਿਆਂ ਨੂੰ ਅੱਛੀ ਤਰ੍ਹਾਂ ਦੇ ਅਸੀਂ ਛਿੱਲ ਲਵਾਂਗੇ। ਇਸ ਤਰ੍ਹਾਂ ਅਗਰ ਤੁਸੀਂ ਕੱਦੂ ਦੀ ਰੈਸਪੀ ਬਣਾਓਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਔਰ ਬਹੁਤ ਹੀ ਜਲਦੀ ਬਣ ਜਾਂਦੀ ਹੈ ਔਰ ਕੋਈ ਜ਼ਿਆਦਾ ਸਾਨੂੰ ਮਸਾਲਾ ਵਗੈਰਾ ਵੀ ਨਹੀਂ ਭੁੰਨਣਾ ਪਏਗਾ, ਬਹੁਤ ਇੰਸਟੈਂਟ ਬਣ ਜਾਂਦੀ ਹੈ। ਔਰ ਅਗਰ ਬੱਚੇ ਕੱਦੂ ਨਹੀਂ ਖਾਂਦੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਬਣਾ ਕੇ ਬੱਚਿਆਂ ਨੂੰ ਜ਼ਰੂਰ ਦੇਣਾ ਔਰ ਬੱਚੇ ਇਹਨੂੰ ਬਹੁਤ ਜ਼ਿਆਦਾ ਪਸੰਦ ਕਰਨਗੇ ਔਰ ਤੁਸੀਂ ਪਨੀਰ ਦੀ ਸਬਜ਼ੀ ਖਾਣਾ ਭੁੱਲ ਜਾਓਗੇ, ਇੰਨੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਨਾ। ਔਰ ਅਸੀਂ ਹੁਣ ਜੋ ਸਾਡੇ ਕੱਦੂ ਨੇ ਉਹਨਾਂ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਛਿੱਲ ਲਵਾਂਗੇ, ਉਹਨਾਂ ਦਾ ਛਿਲਕਾ ਉਤਾਰ ਲਵਾਂਗੇ। ਪੀਲਰ ਦੇ ਨਾਲ ਬਹੁਤ ਈਜ਼ੀਲੀ ਉਤਰ ਜਾਂਦਾ ਹੈ ਤੇ ਅਸੀਂ ਪੀਲਰ ਦੇ ਨਾਲ ਸਾਰੇ ਕੱਦੂਆਂ ਦਾ ਛਿਲਕਾ ਉਤਾਰ ਲੈਣਾ ਹੈਗਾ। ਉਸ ਤੋਂ ਬਾਅਦ ਜੋ ਬਾਕੀ ਦੇ ਕੱਦੂ ਨੇ ਉਹਨਾਂ ਦੇ ਵੀ ਇਸੇ ਤਰ੍ਹਾਂ ਹੀ ਮੈਂ ਜੋ ਸਾਈਡਸ ਨੇ ਉਤਾਰ ਲਵਾਂਗੀ ਤੇ ਪੀਲਰ ਦੇ ਨਾਲ ਅਸੀਂ ਉਹਨਾਂ ਨੂੰ ਵੀ ਛਿੱਲ ਲੈਣਾ ਹੈਗਾ ਅੱਛੀ ਤਰ੍ਹਾਂ। ਮੈਂ ਸਾਰੇ ਜੋ ਕੱਦੂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਤੇ ਸਾਫ਼ ਪਾਣੀ ਦੇ ਨਾਲ ਧੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਪਤਲੇ ਪਤਲੇ ਪੀਸਿਸ ਵਿੱਚ ਛੋਟਾ ਛੋਟਾ ਕੱਟ ਕੇ ਇੱਕ ਸਾਈਡ ਤੇ ਰੱਖ ਲੈਣਾ ਹੈ। ਤੇ ਮੈਂ ਤਿੰਨ ਪਿਆਜ਼ ਲਏ ਨੇ, ਉਹਨਾਂ ਨੂੰ ਲੰਬਾ ਪਤਲਾ ਪਤਲਾ ਅਸੀਂ ਇਸ ਤਰ੍ਹਾਂ ਸਲਾਈਸਿਸ ਵਿੱਚ ਕੱਟ ਲੈਣਾ ਹੈ ਤੇ ਇਹਨੂੰ ਵੀ ਸਾਈਡ ਤੇ ਰੱਖ ਲੈਂਦੇ ਹਾਂ। ਉਸ ਤੋਂ ਬਾਅਦ ਮੈਂ ਇੱਕ ਵੱਡਾ ਚਮਚ ਭਰ ਕੇ ਲਹਿਸੁਨ ਨੂੰ ਬਿਲਕੁਲ ਬਾਰੀਕ ਬਰੀਕ ਕੱਟ ਕੇ ਰੱਖ ਲਿਆ ਹੈ। ਇੱਕ ਵੱਡਾ ਚਮਚ ਭਰ ਕੇ ਹਰੀ ਮਿਰਚ ਬਾਰੀਕ ਕੱਟੀ ਹੋਈ ਲੈ ਲਈ ਹੈ ਤੇ ਸਾਰਾ ਸਮਾਨ ਅਸੀਂ ਚੌਪ ਕਰਕੇ ਰੱਖ ਲਿਆ ਹੈ। ਹੁਣ ਸਬਜ਼ੀ ਬਣਾਉਣ ਦੇ ਲਈ ਮੈਂ ਕੁੱਕਰ ਰੱਖਿਆ ਹੈ, ਉਹਨੂੰ ਅਸੀਂ ਗਰਮ ਹੋਣਾ ਰੱਖਦੇ ਹਾਂ ਗੈਸ ਉੱਤੇ ਫਲੇਮ ਚਲਾ ਕੇ। ਉਸ ਤੋਂ ਬਾਅਦ ਦੋ ਵੱਡੇ ਚਮਚ ਭਰ ਕੇ ਮੈਂ ਇਹਦੇ ਵਿੱਚ ਦੇਸੀ ਘੀ ਦੇ ਯੂਜ਼ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਨਾਰਮਲ ਘੀ ਜਾਂ ਕੋਈ ਵੀ ਤੇਲ ਜੋ ਤੁਸੀਂ ਯੂਜ਼ ਕਰਦੇ ਹੋ ਉਹਦੇ ਵਿੱਚ ਵੀ ਇਸ ਨੂੰ ਬਣਾ ਸਕਦੇ ਹੋ, ਜਾਂ ਦੋ ਵੱਡੇ ਚਮਚ ਬਟਰ ਵੀ ਪਾ ਸਕਦੇ ਹੋ। ਤੇ ਸਾਡਾ ਜੋ ਘੀ ਹੈ ਗਰਮ ਹੋ ਗਿਆ ਹੈ ਤੇ ਅਸੀਂ ਹੁਣ ਇਹਦੇ ਵਿੱਚ ਜੋ ਪਿਆਜ਼ ਕੱਟ ਕੇ ਰੱਖੇ ਹੋਏ ਨੇ ਲੰਬੇ ਲੰਬੇ ਸਲਾਈਸਿਸ ਵਾਲੇ, ਉਹ ਅਸੀਂ ਇਹਦੇ ਵਿੱਚ ਐਡ ਕਰ ਦੇਣੇ ਨੇ ਤੇ ਉਹਨਾਂ ਨੂੰ ਥੋੜ੍ਹੀ ਦੇਰ ਦੇ ਲਈ ਅਸੀਂ ਥੋੜ੍ਹਾ ਜਿਹਾ ਭੁੰਨਾਂਗੇ, ਥੋੜ੍ਹੀ ਦੇਰ ਲਈ, ਸਿਰਫ ਇੱਕ ਮਿੰਟ ਦੇ ਲਈ, ਕਿਉਂਕਿ ਅਸੀਂ ਪਿਆਜ਼ਾਂ ਨੂੰ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ, ਭੁੰਨਣਾ ਨਹੀਂ ਹੈ। ਸਿਰਫ ਇਹਨਾਂ ਦਾ ਸਿਰਫ ਇੱਕ ਮਿੰਟ ਲਈ ਚਲਾ ਕੇ ਕੱਚਾ ਪਾਣੀ ਹਲਕਾ ਜਿਹਾ ਖਤਮ ਕਰਨਾ ਹੈ, ਕੋਈ ਜ਼ਿਆਦਾ ਮਸਾਲਾ ਵਗੈਰਾ ਅਸੀਂ ਨਹੀਂ ਭੁੰਨਣਾ ਹੈ। ਤੇ ਪਿਆਜ਼ ਤੁਸੀਂ ਦੇਖ ਸਕਦੇ ਹੋ ਅਸੀਂ ਇੱਕ ਮਿੰਟ ਦੇ ਲਈ ਭੁੰਨ ਲਏ ਨੇ ਤੇ ਇਹਨਾਂ ਦਾ ਜੋ ਕੱਚਾਪਨ ਹੈ ਖਤਮ ਹੋ ਗਿਆ ਹੈ। ਹੁਣ ਮੈਂ ਇਹਨਾਂ ਦੇ ਪਿਆਜ਼ਾਂ ਨੂੰ ਹੋਰ ਜ਼ਿਆਦਾ ਨਹੀਂ ਭੁੰਨਾਂਗੀ। ਤੇ ਉਸ ਤੋਂ ਬਾਅਦ ਅਸੀਂ ਜੋ ਲਸਣ ਕੱਟ ਕੇ ਰੱਖਿਆ ਹੋਇਆ ਬਰੀਕ ਬਰੀਕ ਇੱਕ ਵੱਡਾ ਚਮਚ, ਉਹ ਅਸੀਂ ਇਹਦੇ ਵਿੱਚ ਐਡ ਕਰ ਦੇਣਾ ਹੈ ਲਸਣ ਨੂੰ ਵੀ ਪਿਆਜ਼ਾਂ ਦੇ ਵਿੱਚ ਨਾਲ ਹੀ। ਤੇ ਜੋ ਗੈਸ ਦੀ ਫਲੇਮ ਹੈ ਚੱਲ ਰਹੀ ਹੈ। ਤੇ ਉਸ ਤੋਂ ਬਾਅਦ ਜੋ ਹਰੀ ਮਿਰਚ ਕੱਟ ਕੇ ਰੱਖੀ ਹੈ ਬਰੀਕ ਬਰੀਕ, ਇੱਕ ਵੱਡਾ ਚਮਚ ਭਰ ਕੇ ਹੋਏਗੀ ਤਕਰੀਬਨ ਇੱਕ ਮਿਰਚ, ਔਰ ਉਹਨੂੰ ਵੀ ਅਸੀਂ ਸਿਰਫ ਇੱਕ ਮਿੰਟ ਦੇ ਲਈ ਪਕਾ ਲੈਣਾ ਹੈ ਤਾਂ ਜੋ ਲਸਣ ਤੇ ਹਰੀ ਮਿਰਚ ਹੈ ਉਹ ਵੀ ਥੋੜ੍ਹੀ ਜਿਹੀ ਕੁੱਕ ਹੋ ਜਾਏ। ਉਹਨੂੰ ਵੀ ਅਸੀਂ ਓਵਰ ਕੁੱਕ ਨਹੀਂ ਕਰਨਾ, ਜ਼ਿਆਦਾ ਭੁੰਨਣਾ ਨਹੀਂ ਹੈ। ਪਿਆਜ਼ਾਂ ਦੇ ਨਾਲ ਇੱਕ ਮਿੰਟ ਅਸੀਂ ਉਹਨਾਂ ਨੂੰ ਲਸਣ ਤੇ ਹਰੀ ਮਿਰਚ ਨੂੰ ਪਿਆਜ਼ਾਂ ਦੇ ਨਾਲ ਹੀ ਪਕਾ ਲੈਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਅਸੀਂ ਕਲਰ ਚੇਂਜ ਨਹੀਂ ਕੀਤਾ ਪਿਆਜ਼ ਤੇ ਲਸਣ ਦਾ, ਹਲਕਾ ਜਿਹਾ ਉਹਨਾਂ ਨੂੰ ਭੁੰਨਿਆ ਹੈ। ਉਸ ਤੋਂ ਬਾਅਦ ਸਟੇਜ ਦੇ ਉੱਤੇ ਮੈਂ ਜੋ ਕੱਟ ਕੇ ਰੱਖੇ ਬੋਟਲ ਗਾਰਡ ਨੇ, ਲੌਕੀ ਹੈ ਸਾਡੀ ਜੋ ਕੱਦੂ ਘੀਆ ਵਾਲਾ, ਉਹ ਅਸੀਂ ਇਹਦੇ ਵਿੱਚ ਛੋਟਾ ਛੋਟਾ ਕੱਟ ਕੇ ਪੀਸਿਸ ਵਾਲਾ ਇਹਦੇ ਵਿੱਚ ਐਡ ਕਰ ਦੇਣਾ ਹੈ। ਤੇ ਉਸ ਸਭ ਨੂੰ ਪਿਆਜ਼ਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਥੋੜ੍ਹੀ ਦੇਰ ਇਹਨੂੰ ਗੈਸ ਦੇ ਉੱਤੇ ਇੱਕ ਮਿੰਟ ਦੇ ਲਈ ਚਲਾਉਣਾ ਹੈ। ਇੱਕ ਮਿੰਟ ਦੇ ਅਸੀਂ ਇਸ ਨੂੰ ਗੈਸ ਦੇ ਉੱਤੇ ਪਕਾ ਲਿਆ ਹੈ ਪਿਆਜ਼ਾਂ ਦੇ ਨਾਲ ਲੌਕੀ ਨੂੰ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਅੱਧਾ ਛੋਟਾ ਚਮਚ ਮੈਂ ਨਮਕ ਪਾਇਆ ਹੈ, ਸਵਾਦ ਦੇ ਅਨੁਸਾਰ ਵੀ ਤੁਸੀਂ ਪਾ ਸਕਦੇ ਹੋ। ਅੱਧਾ ਛੋਟਾ ਚਮਚ ਲਾਲ ਮਿਰਚ ਦਾ ਪਾਊਡਰ ਪਾਇਆ ਹੈ ਔਰ ਅਸੀਂ ਇਹਦੇ ਵਿੱਚ ਅੱਧਾ ਹੀ ਛੋਟਾ ਚਮਚ ਜੋ ਹਲਦੀ ਦਾ ਪਾਊਡਰ ਹੈ ਉਹ ਅਸੀਂ ਇਹਦੇ ਵਿੱਚ ਐਡ ਕਰ ਦੇਣਾ ਹੈ। ਉਸ ਤੋਂ ਬਾਅਦ ਇਹਨੂੰ ਵੀ ਜੋ ਮਸਾਲੇ ਪਾਏ ਨੇ ਉਹਨਾਂ ਨੂੰ ਵੀ ਅਸੀਂ ਥੋੜ੍ਹੀ ਦੇਰ ਲਈ ਦੋ ਤਿੰਨ ਸੈਕਿੰਡ ਦੇ ਲਈ ਕੱਦੂ ਦੇ ਨਾਲ ਥੋੜ੍ਹਾ ਜਿਹਾ ਪਕਾਵਾਂਗੇ ਤਾਂ ਜੋ ਹਲਦੀ ਦਾ ਕੱਚਾਪਨ ਅਤੇ ਮਿਰਚ ਦਾ ਕੱਚਾਪਨ ਹੈ ਉਹ ਥੋੜ੍ਹਾ ਜਿਹਾ ਕੁੱਕ ਹੋ ਜਾਏ। ਅਤੇ ਅਸੀਂ ਇਸ ਨੂੰ ਸਿਰਫ ਕੁਝ ਸੈਕਿੰਡਸ ਦੇ ਲਈ ਹਾਈ ਫਲੇਮ ਦੇ ਉੱਤੇ ਪਕਾ ਲੈਣਾ ਹੈ ਕੱਦੂ ਦੇ ਨਾਲ। ਅਸੀਂ ਇਹਦੇ ਵਿੱਚ ਪਾਣੀ ਵਗੈਰਾ ਬਿਲਕੁਲ ਨਹੀਂ ਐਡ ਕਰਨਾ ਹੈ ਕਿਉਂਕਿ ਕੱਦੂ ਦੇ ਵਿੱਚ ਥੋੜ੍ਹਾ ਜਿਹਾ ਪਹਿਲੇ ਹੀ ਮੋਇਸਚਰ ਹੁੰਦਾ ਹੈ। ਅਤੇ ਢੱਕਣ ਲਗਾ ਕੇ ਅਸੀਂ ਇਸ ਨੂੰ ਬੰਦ ਕਰ ਦੇਣਾ ਹੈ ਪ੍ਰੈਸ਼ਰ ਕੁੱਕਰ ਦਾ ਅਤੇ ਇਸ ਨੂੰ ਹਾਈ ਫਲੇਮ ਦੇ ਉੱਤੇ ਇੱਕ ਵਿਸਲ ਆਉਣ ਤੱਕ ਪਹਿਲਾਂ ਅਸੀਂ ਇਸ ਨੂੰ ਪਕਾਉਣਾ ਹੈ। ਉਸ ਤੋਂ ਬਾਅਦ ਜੋ ਗੈਸ ਦੀ ਫਲੇਮ ਹੈ ਅਸੀਂ ਇਸ ਨੂੰ ਲੋ ਕਰ ਦੇਣਾ, ਲੋ ਤੋਂ ਮੀਡੀਅਮ ਜਾਂ ਲੋ ਦੇ ਉੱਤੇ ਕਰਕੇ ਪੰਜ ਦਸ ਮਿੰਟ ਦੇ ਲਈ ਅਸੀਂ ਕੱਦੂ ਨੂੰ ਕੁੱਕ ਹੋਣ ਦੇਣਾ ਹੈ ਇਹਦੀ ਸਟੀਮ ਦੇ ਵਿੱਚ ਹੀ, ਤਾਂ ਜੋ ਥੋੜ੍ਹਾ ਸੋਫਟ ਹੋ ਜਾਏ। ਅਤੇ ਅਸੀਂ ਇਸ ਨੂੰ ਪੰਜ ਛੇ ਮਿੰਟ ਦੇ ਲਈ ਕੁੱਕ ਕਰ ਲਿਆ ਲੋ ਫਲੇਮ ਦੇ ਉੱਤੇ। ਅਤੇ ਹੁਣ ਕੱਦੂ ਨੂੰ ਚੈੱਕ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਕੱਦੂ ਅੱਛੀ ਤਰ੍ਹਾਂ ਸੋਫਟ ਹੋ ਗਿਆ ਹੈ, ਕੁੱਕ ਹੋ ਗਿਆ ਹੈ, ਅੱਛੀ ਤਰ੍ਹਾਂ ਗਲ ਗਿਆ ਹੈਗਾ। ਅਤੇ ਹੁਣ ਅਸੀਂ ਗੈਸ ਨੂੰ ਦੁਬਾਰਾ ਤੋਂ ਚਲਾ ਕੇ ਹਾਈ ਫਲੇਮ ਦੇ ਉੱਤੇ ਜੋ ਸਾਡਾ ਕੱਦੂ ਬਣ ਗਿਆ ਹੈ ਉਹਨੂੰ ਥੋੜ੍ਹਾ ਜਿਹਾ ਭੁੰਨਾਂਗੇ। ਉਹਨੂੰ ਮੈਂ ਕੜਛੀ ਦੇ ਨਾਲ ਉਹਦਾ ਜੋ ਨੀਚੇ ਵਾਲਾ ਹਿੱਸਾ ਹੈ ਲੈਡਲ ਦਾ, ਕੜਛੀ ਦੇ ਨਾਲ ਇਸ ਤਰ੍ਹਾਂ ਮੈਸ਼ ਕਰਦੀ ਜਾਵਾਂਗੀ। ਅਸੀਂ ਉਸ ਨੂੰ ਜੋ ਕੱਦੂ ਦੇ ਪੀਸਿਸ ਨੇ ਉਹਨਾਂ ਨੂੰ ਇਸ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਮੈਸ਼ ਕਰ ਲੈਣਾ, ਫੇਹ ਲੈਣਾ ਅੱਛੀ ਤਰ੍ਹਾਂ ਦੇ। ਕੱਦੂ ਦੇ ਪੀਸਿਸ ਨਹੀਂ ਰਹਿਣੇ ਚਾਹੀਦੇ ਔਰ ਗੈਸ ਦੀ ਫਲੇਮ ਹਾਈ ਰੱਖਣੀ ਹੈ ਤਾਂ ਜੋ ਉਹਦੇ ਵਿੱਚ ਪਾਣੀ ਕੱਦੂ ਛੋੜ ਗਿਆ ਹੈ ਉਹ ਚੰਗੀ ਤਰ੍ਹਾਂ ਦੇ ਸੁੱਕ ਜਾਏ। ਕੱਦੂ ਬਿਲਕੁਲ ਭੁੱਜਿਆ ਹੋਣਾ ਚਾਹੀਦਾ ਹੈ, ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਤੇ ਅਸੀਂ ਇਸੇ ਤਰ੍ਹਾਂ ਹੀ ਨਾਲ ਨਾਲ ਅਸੀਂ ਕੜਛੀ ਦੇ ਨਾਲ ਇਹਨੂੰ ਦਬਾਉਂਦੇ ਜਾਵਾਂਗੇ ਤੇ ਮੈਸ਼ ਕਰਦੇ ਜਾਵਾਂਗੇ, ਅੱਛੀ ਤਰ੍ਹਾਂ ਭੁੰਨ ਲਵਾਂਗੇ। ਸਾਡਾ ਕੱਦੂ ਹੁਣ ਭੁੱਜ ਗਿਆ ਹੈ। ਇਹਦੇ ਵਿੱਚ ਤਿੰਨ ਵੱਡੇ ਚਮਚ ਭਰ ਕੇ ਮੈਂ ਫਰੈਸ਼ ਮਲਾਈ ਦੇ ਯੂਜ਼ ਕਰ ਰਹੀ ਹਾਂ, ਤੁਸੀਂ ਕਰੀਮ ਵੀ ਯੂਜ਼ ਕਰ ਸਕਦੇ ਹੋ। ਤੇ ਫਰੈਸ਼ ਮਲਾਈ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਇਹਨੂੰ ਥੋੜ੍ਹੀ ਦੇਰ ਚਲਾਵਾਂਗੇ ਤੇ ਦੁਬਾਰਾ ਤੋਂ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਮੈਸ਼ ਕਰਾਂਗੇ ਤਾਂ ਜੋ ਜਿਹੜੀ ਮਲਾਈ ਉਹ ਵੀ ਮਿਕਸ ਹੋ ਜਾਏ ਤੇ ਅਗਰ ਕੱਦੂ ਦਾ ਕੋਈ ਪੀਸ ਰਹਿ ਗਿਆ ਮੋਟਾ ਵਾਲਾ ਉਹ ਵੀ ਮੈਸ਼ ਹੋ ਜਾਏ। ਤੇ ਅਸੀਂ ਇਸ ਨੂੰ ਫਿਰ ਤੋਂ ਦੁਬਾਰਾ ਤੋਂ ਹਾਈ ਫਲੇਮ ਦੇ ਉੱਤੇ ਭੁੰਨਾਂਗੇ ਕੱਦੂ ਨੂੰ ਤਾਂ ਜੋ ਮਲਾਈ ਹੈ ਅੱਛੀ ਤਰ੍ਹਾਂ ਕੱਦੂ ਦੇ ਵਿੱਚ ਮਿਕਸ ਹੋ ਜਾਏ, ਭੁੱਜ ਜਾਏ। ਤੇ ਇਸ ਨੂੰ ਉਨੀ ਦੇਰ ਤੱਕ ਪਕਾਉਣਾ ਜਦੋਂ ਤੱਕ ਕਿ ਘੀ ਸੈਪਰੇਟ ਨਹੀਂ ਹੋ ਜਾਂਦਾ ਇੱਕ ਸਾਈਡਾਂ ਤੋਂ। ਜਦੋਂ ਅਸੀਂ ਭੁੰਨਾਂਗੇ ਕੱਦੂ ਨੂੰ ਕੱਦੂ ਨੂੰ ਤੇ ਘੀ ਸਾਈਡ 'ਤੇ ਆ ਜਾਏਗਾ। ਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਥੋੜ੍ਹੀ ਦੇਰ ਦੇ ਲਈ ਕੱਦੂ ਨੂੰ। ਤੇ ਸਾਡਾ ਕੱਦੂ ਹੈ ਜੋ ਬਹੁਤ ਅੱਛੀ ਤਰ੍ਹਾਂ ਹਾਲੇ ਹਾਈ ਫਲੇਮ ਦੇ ਉੱਤੇ ਅਸੀਂ ਪਕਾ ਰਹੇ ਹਾਂ। ਅੱਧਾ ਚਮਚ ਮੈਂ ਇਹਦੇ ਵਿੱਚ ਜੋ ਕਸੂਰੀ ਮੇਥੀ ਹੈ ਸੁੱਕੀ ਵਾਲੀ ਉਹ ਪਾਵਾਂਗੀ, ਇਹਦੇ ਨਾਲ ਬਹੁਤ ਅੱਛਾ ਟੇਸਟ ਆਉਂਦਾ ਹੈ ਕੱਦੂ ਵਿੱਚ। ਤੇ ਉਸ ਤੋਂ ਬਾਅਦ ਅੱਧਾ ਚਮਚ ਅਸੀਂ ਗਰਮ ਮਸਾਲਾ ਬਿਲਕੁਲ ਲਾਸਟ 'ਤੇ ਐਡ ਕਰ ਰਹੇ ਹਾਂ। ਤੇ ਇਹਨਾਂ ਨੂੰ ਵੀ ਅਸੀਂ ਥੋੜ੍ਹੀ ਦੇਰ ਗੈਸ ਦੇ ਉੱਤੇ ਭੁੰਨਾਂਗੇ ਤੇ ਚਲਾਵਾਂਗੇ। ਤੇ ਕੱਦੂ ਤੁਸੀਂ ਦੇਖ ਸਕਦੇ ਹੋ ਬਹੁਤ ਅੱਛੀ ਤਰ੍ਹਾਂ ਹੁਣ ਭੁੱਜ ਗਿਆ ਹੈ, ਸਾਰੇ ਮਸਾਲੇ ਚੰਗੀ ਤਰ੍ਹਾਂ ਉਹਦੇ ਵਿੱਚ ਮਿਕਸ ਹੋ ਗਏ ਨੇ ਤੇ ਸਾਡਾ ਕੱਦੂ ਜੋ ਬਹੁਤ ਅੱਛੀ ਤਰ੍ਹਾਂ ਬਣ ਕੇ ਰੈਡੀ ਹੋ ਗਿਆ ਹੈ। ਤੇ ਜੋ ਘੀ ਹੈ ਦਾ ਤੁਸੀਂ ਦੇਖ ਸਕਦੇ ਹੋ ਸਾਈਡ ਤੋਂ ਸੈਪਰੇਟ ਹੋ ਰਿਹਾ ਹੈ ਤੇ ਕੱਦੂ ਬਹੁਤ ਅੱਛੀ ਤਰ੍ਹਾਂ ਭੁੱਜ ਗਿਆ, ਬਹੁਤ ਅੱਛੇ ਕਲਰ ਵਿੱਚ ਆ ਗਿਆ ਔਰ ਮੈਸ਼ ਵੀ ਹੋ ਗਿਆ ਅੱਛੀ ਤਰ੍ਹਾਂ ਈਵਨਲੀ ਤੇ ਭੁੱਜ ਵੀ ਗਿਆ ਹੈ। ਤੇ ਅਸੀਂ ਇਸ ਨੂੰ ਹੁਣ ਸਰਵ ਕਰ ਸਕਦੇ ਹਾਂ। ਜੇ ਸਾਡਾ ਕੱਦੂ ਹੈ ਜਦੋਂ ਭੁੱਜ ਜਾਏਗਾ, ਅਗਰ ਚੰਗੀ ਤਰ੍ਹਾਂ ਨਹੀਂ ਭੁੱਜਿਆ ਤਾਂ ਤੁਸੀਂ ਇਸ ਨੂੰ ਪਹਿਲੇ ਅੱਛੀ ਤਰ੍ਹਾਂ ਭੁੰਨ ਲੈਣਾ ਹੈ। ਸਾਡਾ ਜੋ ਸ਼ਾਹੀ ਕੱਦੂ ਹੈ ਉਹ ਬਣ ਕੇ ਰੈਡੀ ਹੋ ਗਿਆ ਹੈ ਤੇ ਅਸੀਂ ਇਸ ਨੂੰ ਹੁਣ ਸਰਵ ਕਰਾਂਗੇ। ਕਿਸੇ ਵੀ ਬਰਤਨ ਵਿੱਚ ਤੁਸੀਂ ਇਸ ਨੂੰ ਸਰਵ ਕਰ ਸਕਦੇ ਹੋ। ਬਹੁਤ ਹੀ ਟੇਸਟੀ ਰੈਸਪੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਸ ਨੂੰ ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ ਕੱਦੂ ਦੀ ਰੈਸਪੀ ਨੂੰ। ਹੋਰ ਰੈਸਪੀਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦਾ ਜੋ ਬੈਲ ਦਾ ਆਈਕਨ ਹੈ ਉਹਨੂੰ ਪ੍ਰੈਸ ਕਰ ਲਓ। ਤੇ ਅਗਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਪਲੀਜ਼ ਜੋ ਲਾਈਕ ਦਾ ਬਟਨ ਹੈ ਉਹਨੂੰ ਪ੍ਰੈਸ ਕਰਨਾ ਨਾ ਭੁੱਲਣਾ। ਤੇ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਆਪਣੇ ਫਰੈਂਡਸ ਤੇ ਰਿਲੇਟਿਵਸ ਦੇ ਨਾਲ ਇਹ ਵੀਡੀਓ ਨੂੰ ਸ਼ੇਅਰ ਕਰਨੀ ਬਿਲਕੁਲ ਨਾ ਭੁੱਲਣਾ। ਤੇ ਸਬਸਕ੍ਰਾਈਬ ਕਰਨ ਦੇ ਨਾਲ ਤੁਹਾਨੂੰ ਮੇਰੀ ਜੋ ਵੀਡੀਓ ਦੇ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਪਹੁੰਚੇਗੀ।